ਮਾਪਿਆਂ ਦੇ ਲਈ ਉਹ ਦਿਨ ਬੜੀ ਖੁਸ਼ੀ ਦਾ ਹੁੰਦਾ ਹੈ ਜਦੋਂ ਮਾਪੇ ਆਪਣੇ ਬੱਚੇ ਨੂੰ ਪਾਲ ਪੋਸ ਕੇ ਵੱਡਾ ਕਰਦੇ ਨੇ, ਤਾਂ ਬੱਚਾ ਆਪਣੇ ਪੈਰਾਂ ਤੇ ਖਲੋ ਜਾਂਦਾ ਹੈ, ਤਾਂ ਮਾਣ ਦੇ ਨਾਲ ਸਿਰ ਜਦੋਂ ਬੱਚਾ ਮਾਪਿਆਂ ਦਾ ਉੱਚਾ ਕਰਦਾ ਹੈ ਤਾਂ ਮਾਪਿਆਂ ਦੀ ਖੁਸ਼ੀ ਦਾ ਠਿਕਾਣਾ ਨਹੀਂ ਹੁੰਦਾ। ਦਰਅਸਲ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਅਫਸਰ ਬਣ ਕੇ ਆਪਣੇ ਸ਼ਹਿਰ ਨੌਜਵਾਨ ਜਿਹੜਾ ਆ ਕਪੂਰਥਲਾ ਪਹੁੰਚਿਆ ਤਾਂ ਲੋਕਾਂ ਨੇ ਖੁਸ਼ੀ ਦੇ ਵਿੱਚ ਕਾਫੀ ਭੰਗੜੇ ਪਾਏ, ਸਵਾਗਤ ਕੀਤਾ। ਦਰਅਸਲ ਇਹ ਤਸਵੀਰਾਂ ਮੁਹੱਲਾ ਅਜੀਤ ਨਗਰ ਦੀਆਂ ਨੇ, ਜਿੱਥੋਂ ਦਾ ਰਹਿਣ ਵਾਲਾ ਲਵਪ੍ਰੀਤ ਪੀਸੀਐਸ ਦੀ ਪ੍ਰੀਖਿਆ ਪਾਸ ਕਰਕੇ ਅਫਸਰ ਬਣ ਕੇ ਆਪਣੇ ਘਰ ਪਹੁੰਚਿਆ ਤਾਂ ਲੋਕਾਂ ਨੇ ਉਸ ਦਾ ਸਵਾਗਤ ਕੀਤਾ, ਭੰਗੜੇ ਪਾ ਕੇ ਉਸ ਨੂੰ ਵਧਾਈਆਂ ਦਿੱਤੀਆਂ। ਇਸ ਦੌਰਾਨ ਉਸ ਦੇ ਕਰੀਬੀਆਂ ਵੱਲੋਂ, ਮੁਹੱਲੇ ਨਿਵਾਸੀਆਂ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਉਸ ਦਾ ਸ਼ਾਹੀ ਸਵਾਗਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਲਵਪ੍ਰੀਤ ਨੇ ਪੀਸੀਐਸ ਦੀ ਪ੍ਰੀਖਿਆ ਪਾਸ ਕਰਕੇ ਕਪੂਰਥਲੇ ਦਾ ਨਾਮ ਉੱਚਾ ਕੀਤਾ ਤਾਂ ਇਸ ਦੌਰਾਨ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਅਤੇ ਸ਼ਹਿਰ ਦੇ ਮੋਹਤਬਰ ਵਿਅਕਤੀਆਂ ਨੇ ਵੀ ਉਸ ਦਾ ਜਿਹੜਾ ਸਵਾਗਤ ਕੀਤਾ ਤੇ ਵਧਾਈਆਂ ਦਿੱਤੀਆਂ।
ਹਾਂਜੀ, ਸਭ ਤੋਂ ਪਹਿਲਾਂ ਤੇ ਮੈਂ ਥੈਂਕਫੁਲ ਹਾਂ ਸਾਰਿਆਂ ਦਾ, ਜਿੰਨੇ ਵੀ ਜਾਣੇ ਅੱਜ ਆਏ ਆ welcome ਕਰਨ ਲਈ। ਇੱਕ ਮੇਰੀ ਬੜੀ ਵੱਡੀ ਗੱਲ ਆ ਮੇਰੇ ਵਾਸਤੇ ਤੇ ਮੈਂ ਇਮੋਸ਼ਨਲ ਵੀ ਹੈਗਾ ਕਾਫੀ ਇਸ ਟਾਈਮ, ਪੇਪਰ ਕਲੀਅਰ ਕਰਕੇ ਜਦੋਂ ਤੁਹਾਨੂੰ ਇੰਨਾ ਹੁੰਗਾਰਾ ਮਿਲਦਾ, ਸਾਰਿਆਂ ਦੇ ਸਪੋਰਟ ਮਿਲਦੀ, welcome. ਤੇ ਜਦੋਂ ਤੁਸੀਂ ਪ੍ਰੈਪਰੇਸ਼ਨ ਕਰ ਰਹੇ ਹੁੰਦੇ ਆ, ਇਹ ਤੁਹਾਡੀ ਇਕੱਲਿਆਂ ਦੀ ਇੱਕ ਪ੍ਰੈਪਰੇਸ਼ਨ ਨਹੀਂ ਹੁੰਦੀ, ਤੁਹਾਡੇ ਨਾਲ ਤੁਹਾਡੀ ਫੈਮਿਲੀ, ਤੁਹਾਡੇ ਫਰੈਂਡਸ, ਰਿਲੇਟਿਵਸ, ਉਹ ਵੀ ਨਾਲ ਨਾਲ ਜੁੜੇ ਹੋਏ ਹੁੰਦੇ ਆ ਤੇ ਉਹਨਾਂ ਦੀਆਂ ਵੀ ਦੁਆਵਾਂ ਹੁੰਦੀਆਂ। ਬਾਕੀ ਪਰਮਾਤਮਾ ਦੀ ਕਿਰਪਾ ਹੋਣੀ ਬਹੁਤ ਜ਼ਰੂਰੀ ਆ। ਮੈਨੂੰ ਲੱਗਦਾ ਇਸ ਸਫ਼ਰ ਦੇ ਦੌਰਾਨ ਪਰਮਾਤਮਾ ਦੀ ਕਿਰਪਾ ਵੀ ਮੇਰੇ ਸਿਰ ਤੇ ਬਣੀ ਰਹੀ ਤੇ ਮਿਹਨਤ ਤੇ ਚਲੋ ਹੈਗੀ ਆ, ਬਟ ਨਾਲ ਨਾਲ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਆਪਾਂ ਸਕਸੈਸਫੁਲ ਹੋ ਸਕਦੇ ਹਾਂ। ਹਾਂਜੀ, ਬਿਲਕੁਲ ਮੁਸ਼ਕਲਾਂ ਆਉਂਦੀਆਂ ਬਿਲਕੁਲ। ਕਈ ਵਾਰੀ ਤੁਸੀਂ, ਕਿਉਂਕਿ ਲਗਾਤਾਰ 3-4 ਸਾਲ ਤੋਂ ਮੈਂ ਮਿਹਨਤ ਕਰ ਰਿਹਾ ਸੀ ਤੇ ਕਈ ਵਾਰੀ ਜਿਹੜਾ ਬੰਦਾ ਉਹ ਡੀਮੋਟੀਵੇਟ ਵੀ ਹੋ ਜਾਂਦਾ ਕਿ ਪੇਪਰ ਹੋ ਨਹੀਂ ਰਿਹਾ, ਜੋ ਵੀ ਪੋਸਟਪੋਨ ਹੋ ਰਿਹਾ ਕਈ ਵਾਰੀ। ਬਟ ਇਹੀ ਹੁੰਦਾ ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਉਸ ਪੀਰੀਅਡ ਦੇ ਦੌਰਾਨ ਕੰਸਿਸਟੈਂਟਲੀ ਚੱਲਦੇ ਰਹਿੰਦੇ, ਤੁਹਾਡੀ ਡੈਡੀਕੇਸ਼ਨ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ। ਉਹ ਬਿਲਕੁਲ ਸਾਰੀਆਂ ਚੀਜ਼ਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ ਮਿਹਨਤ ਨਾਲ ਹੁੰਦੀਆਂ ਰਹੀਆਂ। ਬਾਕੀ ਮੇਰੇ ਮੈਂਟਰ ਡਾਕਟਰ ਗੰਗ ਅੰਕਲ, ਇਹਨਾਂ ਨੇ ਹਮੇਸ਼ਾ ਮੈਨੂੰ ਫਸਟ ਟਾਈਮ ਇਹਨਾਂ ਨੇ ਇਹਦੇ ਬਾਰੇ ਦੱਸਿਆ, ਪੀਸੀਐਸ ਬਾਰੇ, ਅੱਜ ਤੋਂ 10 ਸਾਲ ਪਹਿਲਾਂ, ਤੇ ਮੈਂ ਹਮੇਸ਼ਾ ਇਹਨਾਂ ਦੀ ਥੈਂਕਫੁਲ ਰਹੂੰਗਾ ਇਹਦੇ ਬਾਰੇ ਵੀ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਤੁਹਾਨੂੰ ਪ੍ਰੇਰਨਾ ਦਾ ਸਰੋਤ ਰਹੇ।
ਹਾਂਜੀ, ਪ੍ਰੇਰਨਾ ਦਾ ਸਰੋਤ ਮੈਨੂੰ ਯਾਦ ਅੱਜ ਵੀ ਗ੍ਰੈਜੂਏਸ਼ਨ ਤੋਂ ਬਾਅਦ ਜਦੋਂ ਮੈਂ 2014, 13-14 ਦੀ ਗੱਲ ਆ, ਇਹਨਾਂ ਨੇ ਮੈਨੂੰ ਇਸ ਚੀਜ਼ ਬਾਰੇ ਦੱਸਿਆ ਤੇ ਕਹਿੰਦੇ, ਬੇਟਾ ਤੂੰ ਇੱਕ ਦਿਨ ਜ਼ਰੂਰ ਬਣੇਗਾ, keep doing the hard work consistently. ਤੇ ਜੀਤ ਸਿੰਘ ਹੁੰਦਲ ਜੀ ਤੇ ਉਹਨਾਂ ਦਾ ਵੀ ਨਾਲ ਨਾਲ ਜਿਹੜੀ ਸਪੋਰਟ ਰਹੀ। ਬਾਕੀ ਫੈਮਿਲੀ, ਮੇਰੀ ਵਾਈਫ, ਸਾਰਿਆਂ ਦੀ, ਤੇ ਮੇਰੀ ਬੇਟੀ ਆ 3 ਸਾਲ ਦੀ, ਇਹ ਵੀ ਬਹੁਤ ਲੱਕੀ ਮੈਂ ਮੰਨਦਾ। ਤੇ I think ਸਾਰਿਆਂ ਦੀ ਸਪੋਰਟ ਆ। ਬਾਕੀ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਪਹਿਲਾਂ ਸਭ ਤੋਂ ਜ਼ਿਆਦੀਆਂ ਮੁਬਾਰਕਾਂ ਮੈਂ ਦਵਾਂਗਾ ਆਪਣੇ ਛੋਟੇ ਵੀਰ ਲਵਪ੍ਰੀਤ ਨੂੰ। ਉਸ ਤੋਂ ਬਾਅਦ ਇਹਨਾਂ ਦੇ ਫਾਦਰ ਸਾਹਿਬ, ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਨੇ, ਅਤੇ ਸਮੁੱਚੀ ਆਮ ਆਦਮੀ ਪਾਰਟੀ ਨੂੰ ਤੇ ਆਮ ਆਦਮੀ ਪਾਰਟੀ ਦੇ ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਜਿਨ੍ਹਾਂ ਦੀ ਸੱਚੀ ਸੁੱਚੀ ਤੇ ਇਮਾਨਦਾਰ ਸੋਚ, ਅੱਜ ਦੀ ਡੇਟ 'ਚ ਵੀ ਕੱਲ੍ਹ ਦੇ ਦਿਨ ਦੇ ਵਿੱਚ 50,000 ਨੌਕਰੀਆਂ ਜਿਹੜੀਆਂ ਅਨਾਉਂਸ ਹੋਈਆਂ ਹੈਗੀਆਂ। ਮੈਂ ਸਮਝਦਾ ਕਿ ਪੂਰੇ ਪੰਜਾਬ ਦੇ ਵਿੱਚ ਬਿਨਾਂ ਕਿਸੇ ਪੈਸੇ ਤੋਂ, ਧੇਲੇ ਤੋਂ, ਜਿਵੇਂ ਉਹਨਾਂ ਨੇ ਚੇਅਰਮੈਨੀਆਂ ਦਿੱਤੀਆਂ ਜਾਂ ਜਿਵੇਂ ਉਹਨਾਂ ਨੇ ਸਰਕਾਰ ਦੇ ਵਿੱਚ ਪਦ ਉੱਨਤੀਆਂ ਦਿੱਤੀਆਂ, ਉਸੇ ਤਰ੍ਹਾਂ ਜਿਹੜੇ ਅਫਸਰਸ਼ਾਹੀ ਨੂੰ ਵੀ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ ਇਹ ਉਹਨਾਂ ਦੀ ਕੁਆਲਿਟੀ ਨੂੰ ਦੇਖਦੇ ਹੋਏ ਜਿਹੜਾ ਹੈਗਾ ਇਹ ਰੁਤਬਿਆਂ ਦੇ ਨਾਲ ਜਿਹੜਾ ਸਨਮਾਨਿਤ ਕੀਤਾ। ਮੈਂ ਬਹੁਤ ਬਹੁਤ ਜ਼ਿਆਦਾ ਵਧਾਈ ਦਿੰਦਾ ਸਾਰਿਆਂ ਨੂੰ, ਕਪੂਰਥਲਾ ਨਿਵਾਸੀਆਂ ਨੂੰ ਅਤੇ ਪੰਜਾਬ ਨਿਵਾਸੀਆਂ ਨੂੰ, ਕਿ ਤੁਹਾਨੂੰ ਪੰਜਾਬ ਦੇ ਵਿੱਚ ਇੱਕ ਬੜੀ ਇਮਾਨਦਾਰ, ਸੱਚੀ ਸੁੱਚੀ ਸੋਚ ਵਾਲੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇੱਕ ਇਮਾਨਦਾਰੀ ਦੇ ਨਾਲ ਇੱਕ ਬਹੁਤ ਸਾਰੀਆਂ ਨੌਕਰੀਆਂ ਦਿੱਤੀਆਂ, ਜਿਹਦੇ ਵਿੱਚੋਂ ਇੱਕ ਨੌਕਰੀ ਸਾਡੇ ਇਸ ਪਰਿਵਾਰ ਦੇ ਵਿੱਚ ਆਈ ਹੈਗੀ ਹੈ। ਅਤੇ ਮੈਂ ਆਪਣੇ ਛੋਟੇ ਵੀਰ ਤੋਂ ਉਮੀਦ ਵੀ ਇਹੀ ਰੱਖਾਂਗਾ ਕਿ ਜਿਵੇਂ ਤੁਹਾਨੂੰ ਫ੍ਰੀ ਦੇ ਵਿੱਚ ਨੌਕਰੀ ਮਿਲੀ, ਉਸੇ ਤਰ੍ਹਾਂ ਫ੍ਰੀ ਦੇ ਵਿੱਚ ਲੋਕਾਂ ਦੇ ਕੰਮ ਵੀ ਕਰਨੇ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੱਸ ਸਕੀਏ ਕਿ ਇਮਾਨਦਾਰੀ ਬਹੁਤ ਜਿੰਦਾ ਹੈਗੀ ਆ ਔਰ ਕਰਪਸ਼ਨ ਫ੍ਰੀ ਜਿਹੜਾ ਪੰਜਾਬ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇੱਕ ਟੀਚਾ ਰੱਖਿਆ ਹੋਇਆ, ਅਸੀਂ ਉਹਨੂੰ ਪੂਰਾ ਵੀ ਕਰ ਸਕੀਏ। ਤੇ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਸਮੂਹ ਰਿਸ਼ਤੇਦਾਰਾਂ ਨੂੰ, ਸਮੂਹ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਇੱਥੇ ਵਰਕਰ ਸਾਹਿਬਾਨ ਆਏ ਹੋਏ ਨੇ ਤੇ ਸਾਰੇ ਪਰਿਵਾਰ, ਸਾਡੇ ਵੱਡੇ ਵੀਰ ਡਾਕਟਰ ਗੁਰਭੇਜ ਸਿੰਘ ਔਲਖ ਜੀ, ਸਰਦਾਰ ਬਾਬਾ ਜੀ ਜਿਹੜੇ ਗੁਰਮੀਤ ਸਿੰਘ ਜੀ ਇੱਥੇ ਉਚੇਚੇ ਤੌਰ ਤੇ ਪਹੁੰਚੇ ਹੋਏ ਨੇ, ਐਮਸੀ ਸਾਹਿਬ ਇੱਥੇ ਪਹੁੰਚੇ ਹੋਏ ਨੇ, ਤੇ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ ਅੱਜ ਦੇ ਇਸ ਦਿਵਸ ਦੀਆਂ। ਬਹੁਤ ਵਧੀਆ ਦਿਹਾੜਾ ਹੈਗਾ ਤੇ ਸਾਰੇ ਕਪੂਰਥਲਾ ਵਾਸੀਆਂ ਦੇ ਮੈਂ ਇੱਕ ਜਿੰਨੇ ਵੀ ਤੁਹਾਡੇ ਮਾਧਿਅਮ, ਮੀਡੀਆ ਦੇ ਮਾਧਿਅਮ ਥਰੂ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਵੀ ਬੱਚਾ ਇਹ ਪੜ੍ਹ ਰਿਹਾ ਹੈ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਪੂਰੇ ਪੰਜਾਬ 'ਚ ਪੜ੍ਹ ਰਿਹਾ, ਚੰਗੀ ਤਰ੍ਹਾਂ ਪੜ੍ਹੇ। ਚੰਗੀ ਤਰ੍ਹਾਂ ਪੜ੍ਹ ਕੇ ਤੁਸੀਂ ਇਹ ਨਾ ਕਦੀ ਸੋਚਿਓ ਜੇ ਕਿ ਸਰਕਾਰੀ ਨੌਕਰੀ ਲੈਣ ਲਈ ਪੈਸੇ ਲੱਗਦੀ ਹੈ। ਪੈਸੇ ਕਿਤੇ ਵੀ ਨਹੀਂ ਲੱਗਦੇ, ਫ੍ਰੀ 'ਚ ਨੌਕਰੀਆਂ ਤੁਹਾਡੀ ਕੁਆਲਿਟੀ ਨੂੰ ਦੇਖਦੇ ਹੋਏ ਨੌਕਰੀਆਂ ਮਿਲਣਗੀਆਂ। ਇਹਨਾਂ ਗੱਲਾਂ ਦੇ ਨਾਲ ਸਾਰਿਆਂ ਨੂੰ ਬਹੁਤ ਬਹੁਤ ਜ਼ਿਆਦੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਿਆ ਸਮਾਂ ਔਲਖ ਪਰਿਵਾਰ ਤੇ ਉਹਨਾਂ ਦਾ ਬੇਟਾ ਜੋ ਪੀਸੀਐਸ ਕਰਕੇ ਅੱਜ ਸਾਡੇ ਵਿੱਚ ਬਿਰਾਜਮਾਨ ਹੋਏ ਆ, ਆਪਣੇ ਘਰ ਵਿੱਚ ਐਂਟਰ ਹੋਏ ਆ ਔਰ ਲੋਕਾਂ ਦਾ ਸਾਰਿਆਂ ਦਾ, ਬੁੱਧੀਜੀਵੀਆਂ ਦਾ, ਪੋਲੀਟੀਕਲ ਲੀਡਰਾਂ ਦਾ ਤੇ ਇਲਾਕੇ ਦਾ ਇੱਕ ਇਕੱਠ ਉਹਨਾਂ ਨੂੰ ਜਿਹੜਾ ਉਹਨਾਂ ਨੇ welcome ਕੀਤਾ। ਇਸ ਸਮੇਂ ਤੇ ਮੈਂ ਜਿੱਥੇ ਆਪਣੀ ਵਾਰਡ ਵੱਲੋਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ, ਉੱਥੇ ਜਿੱਥੇ ਔਲਖ ਪਰਿਵਾਰ ਨੂੰ ਇੱਕ ਵੱਡਾ ਮਾਣ ਮਿਲਿਆ, ਮੈਂ ਸਮਝਦਾ ਸਾਡਾ ਵਾਰਡ ਦਾ ਵੀ ਇਹਨਾਂ ਨੇ ਨਾਂ ਉੱਚਾ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਫਤਿਹ ਬੁਲਾਊਂਗਾ, ਗਲੀ ਮਹੱਲੇ ਵਾਲੇ ਜਿੰਨੇ ਵੀ ਸਾਡੇ ਹੋਰ ਵੀ ਸੱਜਣ ਸਾਰੇ ਇਹਨਾਂ ਦੇ ਰਿਸ਼ਤੇਦਾਰ ਲਵਪ੍ਰੀਤ ਜੀ ਦੇ ਆਏ ਹੋਏ ਆ, ਔਲਖ ਸਾਹਿਬ ਦੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਇਹ ਬੜੇ ਮਾਣ ਵਾਲੀ ਗੱਲ ਆ ਜੀ। ਇਹ ਪਿਛਲੇ 1.5 ਸਾਲ ਦੇ ਵਿੱਚ, 1 ਸਾਲ ਦੇ ਵਿੱਚ ਕਪੂਰਥਲੇ ਦੇ ਵਿੱਚ ਇਹ ਚੌਥਾ ਪੰਜਵਾਂ ਜਿਹੜਾ ਅਹੁਦਾ ਹੈਗਾ, ਬਹੁਤ ਵੱਡਾ ਅਹੁਦਾ ਪੀਸੀਐਸ ਅਫਸਰ ਬਣ ਕੇ ਸਾਡੇ ਕੋਲ ਆਏ ਹੈਗੇ ਆ। ਤੇ ਇਹ ਮਹੱਲੇ ਵਾਸਤੇ ਵੀ, ਇਸ ਗਲੀ ਵਾਸਤੇ ਵੀ ਇਹ ਬੜੇ ਬੜੇ ਮਾਣ ਆ, ਕਪੂਰਥਲੇ ਵਾਸਤੇ ਵੀ ਬਹੁਤ ਮਾਣ ਵਾਲੀ ਗੱਲ ਆ। ਔਰ ਸਾਨੂੰ ਬੜਾ ਇਹ ਮਾਣ ਆ ਕਿ ਆਮ ਆਦਮੀ ਪਾਰਟੀ ਦੀ ਜਦੋਂ ਇਹ ਸਰਕਾਰ ਆਈ ਆ, ਉਸ ਟਰਮ ਦੇ ਵਿੱਚ ਇੱਕ ਇਮਾਨਦਾਰ ਸਰਕਾਰ ਦੀ ਟਰਮ ਦੇ ਵਿੱਚ ਇਮਾਨਦਾਰ ਅਫਸਰ ਸਾਡੇ ਵਿੱਚ ਜਿਹੜਾ ਆਇਆ ਹੈਗਾ। ਇਹਨਾਂ ਦਾ ਪਰਿਵਾਰ ਵੀ ਪੂਰਾ ਬੜੀ ਇਮਾਨਦਾਰੀ ਦੇ ਨਾਲ ਕੰਮ ਕਰ ਰਿਹਾ ਵਾ, ਸੇਵਾ ਵੀ ਕਰ ਰਿਹਾ ਹੈਗਾ, ਲੋਕ ਸੇਵਾ ਵੀ ਬੜੀ ਕਰਦੇ ਹੈਗੇ ਆ, ਧਾਰਮਿਕ ਸਮਾਗਮਾਂ ਦੇ ਵਿੱਚ ਵੀ ਬੜੀ ਸੇਵਾ ਕਰਦੇ ਆ ਔਲਖ ਸਾਹਿਬ। ਮੈਂ ਇਹਨਾਂ ਦੇ ਪਰਿਵਾਰ ਨੂੰ, ਇਹਨਾਂ ਦੀ ਮਾਤਾ ਜੀ ਨੂੰ, ਇਹਨਾਂ ਦੇ ਹੋਰ ਜਿਹੜੇ ਬਜ਼ੁਰਗ ਹੈਗੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਇਹ ਜਿਹੜਾ ਮੌਕਾ ਆਪਣੇ ਕੋਲ ਆਇਆ। ਮੈਂ ਵੇਖਦਾ ਹੈਗਾ ਇਸ ਗਲੀ ਦੇ ਵਿੱਚ ਪਹਿਲਾਂ ਤੋਂ ਹੀ ਗਜ਼ਟਿਡ ਅਫਸਰ ਆ, ਪੀਸੀ ਅਫਸਰ, ਮੇਰੇ ਸਰ ਇੱਥੇ ਬੈਠੇ ਆ ਜੀ, ਮੈਂ ਇਹਨਾਂ ਨੂੰ ਪਛਾਣਿਆ, ਸਰ ਨੇ ਮੈਨੂੰ ਨੂੰ ਨਹੀਂ ਪਛਾਣਿਆ। ਇਹਨਾਂ ਦੇ ਕੋਲ ਮੈਂ ਪੜ੍ਹਿਆ ਹੋਇਆ, ਸੁਲਤਾਨਪੁਰ ਦੇ ਨਾਲ ਆਲੂਪੁਰ ਪਿੰਡ ਹੈਗਾ ਜੀ, ਸਾਡੇ ਸਕੂਲ ਦੇ ਵਿੱਚ ਟੀਚਰ। ਤੇ ਮੈਂ ਜਦੋਂ ਪੁਰਾਣੇ ਆਪਣੇ ਟੀਚਰ ਨੂੰ ਵੀ ਦੇਖਦਾ ਵਾਂ, ਤਹਿਸੀਲਦਾਰ ਸਾਹਿਬ ਇੱਥੇ ਰਿਟਾਇਰ ਖੜੇ ਹੈਗੇ ਆਪਣੀ ਇਸੇ ਗਲੀ ਦੇ ਵਿੱਚ, ਕਿੱਡੇ ਮਾਣ ਵਾਲੀ ਗੱਲ ਹੈਗੀ ਆ ਇਸ ਗਲੀ ਦੇ, ਅਜੀਤ ਨਗਰ ਮੁਹੱਲੇ ਦੀ ਇਸ ਗਲੀ ਦੇ ਵਿੱਚ ਹੀ ਕਿੰਨੇ ਅਫਸਰ ਹੋਰ ਵੀ ਹੈਗੇ ਆ। ਸੋ ਮੈਂ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਨੇ ਆਪਣੀ ਮੈਰਿਟ ਦੇ ਆਧਾਰ ਤੇ ਜਿਹੜੀ ਹੈਗੀ ਆ ਨੌਕਰੀ ਮਿਲੀ ਹੈਗੀ ਆ, ਜਿਨ੍ਹਾਂ ਨੇ ਮਿਹਨਤ ਕੀਤੀ ਹੈਗੀ ਆ, ਮਿਹਨਤ ਦਾ ਫਲ ਜਿਹੜਾ ਇਹਨਾਂ ਨੂੰ ਅੱਜ ਮਿਲਿਆ ਹੈਗਾ। ਸੋ ਮੈਂ ਦੁਬਾਰਾ ਤੋਂ ਫੇਰ ਬਹੁਤ ਬਹੁਤ ਮੁਬਾਰਕਾਂ ਦਿੰਦਾ, ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਮੈਰਿਟ ਆਧਾਰ ਤੇ ਬਿਨਾਂ ਕਰਪਸ਼ਨ ਤੋਂ, ਕਰਪਸ਼ਨ ਰਹਿਤ ਜਿਹੜਾ ਹੈਗਾ ਵਾ ਆਉਣ ਵਾਲੀ ਅਫਸਰਸ਼ਾਹੀ ਨੌਜਵਾਨ ਪੀੜ੍ਹੀ ਦੇ ਵਿੱਚੋਂ ਜਿਹੜੀ ਆ ਰਹੀ ਸਾਡੇ ਕੋਲ।
ਕਹਿਣ ਦਾ ਮਤਲਬ ਕਿ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਸਾਰੇ ਮੇਰੇ ਮੁਹੱਲੇ ਦੇ ਵਸਨੀਕ ਜਾਂ ਮੇਰੇ ਸੱਜਣ ਮਿੱਤਰ ਸਾਰੇ ਇੱਥੇ ਵਧਾਈ ਦੇਣ ਆਏ ਆ ਜਾਂ ਖੁਸ਼ੀ ਜ਼ਾਹਰ ਕਰਨ ਆਏ ਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇਹ ਜਿਹੜੀ ਪ੍ਰਾਪਤੀ ਆ, ਇਹ ਮਤਲਬ ਸਾਡੇ ਇਕੱਲੇ ਪਰਿਵਾਰ ਦੀ ਨਹੀਂ ਆ, ਇਹ ਬਹੁਤ ਸਾਰੀਆਂ ਸੱਜਣਾ ਮਿੱਤਰਾਂ ਦੀਆਂ ਅਸੀਸਾਂ, ਗਾਈਡੈਂਸ ਜਿਹੜੀ ਆ ਉਹਦੇ ਵਿੱਚ ਉੱਤੇ ਨਿਰਭਰ ਕਰਦਾ ਸੀਗਾ। ਔਰ ਬਹੁਤ ਸਾਡੇ ਮਹਾਂਪੁਰਖ ਖੜ੍ਹੇ ਬਾਬਾ ਜੀ, ਅਤੇ ਮੇਰਾ ਖਿਆਲ ਜਿੱਦਣ ਇਹਦਾ ਟੈਸਟ ਸੀ, ਮੈਂ ਇਹਨਾਂ ਨੂੰ ਤੜਕੇ 6 ਵਜੇ ਫੋਨ ਕੀਤਾ ਸੀ, ਮੈਂ ਅਰਦਾਸ ਕਰਨੀ, ਤੁਸੀਂ ਇਹਨਾਂ ਅਰਦਾਸਾਂ ਕੀਤੀਆਂ। ਔਰ ਪੜ੍ਹਾਈ ਇਹਦੀ ਮਿਹਨਤ ਸੀ, ਨਾਲ ਬਾਕੀ ਪਰਿਵਾਰ ਦਾ ਸਹਿਯੋਗ, ਸੱਜਣਾ ਮਿੱਤਰਾਂ ਦਾ ਸਾਰਿਆਂ ਦਾ ਸਹਿਯੋਗ, ਉਹਦਾ ਕਰਕੇ ਹੀ ਇਹ ਪ੍ਰਾਪਤੀ ਹੋਈ ਹੈ। ਔਰ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾਹਿਗੁਰੂ ਜੀ ਦਾ ਸ਼ੁਕਰ ਕਰਦਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕਿ ਜਿਨ੍ਹਾਂ ਨੇ ਮਾਣ ਬਖਸ਼ਿਆ। ਔਰ ਇਹ ਸਭ ਕੁਝ ਉਸ ਦਰ ਤੋਂ ਹੀ ਮਿਲਦਾ, ਉਸ ਦਰ ਦੀ ਕਿਰਪਾ ਹੋਵੇ ਤੇ ਪੜ੍ਹਿਆ ਜਾ ਸਕਦਾ, ਉਸ ਦਰ ਦੀ ਕਿਰਪਾ ਹੋਵੇ ਤੇ ਮਿਹਨਤ ਹੋ ਸਕਦੀ ਆ। ਔਰ ਇਹ ਸਾਰਾ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਆ ਸਾਡੇ ਪਰਿਵਾਰ 'ਤੇ। ਉਹਦਾ ਟੈਸਟ ਪੋਸਟਪੋਨਡ ਹੋਇਆ, ਦਿਲ ਛੱਡਦਾ ਸੀਗਾ, ਪਰ ਫਿਰ ਲੱਗ ਜਾਂਦਾ ਸੀ ਇੱਦਾਂ। ਤਕਰੀਬਨ ਇਹ 2022 ਦਾ ਅਪਲਾਈ ਕੀਤਾ ਸੀਗਾ, ਹੁਣ ਅੱਜ 25 ਆ ਗਈ ਆ। ਉਹਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ, ਕਈ ਕੁਛ ਆਇਆ, ਹੁਣ ਵੀ ਕਈ ਕੁਝ ਹੋਇਆ। ਜਿੱਦਾਂ ਇਹਨਾਂ ਦੀ ਅਪਾਇੰਟਮੈਂਟ ਹੋਣ ਤੋਂ ਬਾਅਦ ਵੀ ਬਹੁਤ ਕੁਝ, ਕਈ ਬੰਦੇ ਜਿਹੜੇ ਰਹਿ ਜਾਂਦੇ ਉਹ ਵੀ ਆਪਣਾ ਕਰਦੇ ਬੜਾ ਕੁਝ, ਤੇ ਪਰ ਫਿਰ ਵੀ ਗੁਰੂ ਮਹਾਰਾਜ ਨੇ ਜਿਹੜਾ ਆਸ਼ੀਰਵਾਦ ਸੀਗਾ ਜਾਂ ਸਿਰ 'ਤੇ ਮਿਹਰ ਦਾ ਹੱਥ ਸੀਗਾ, ਉਹ ਹਮੇਸ਼ਾ ਬਣਾਈ ਰੱਖਿਆ। ਉਹਨੂੰ ਮਤਲਬ ਜਿਹੜਾ ਬਹੁਤ ਹੌਸਲਾ ਦਿੱਤਾ ਇਹਨੂੰ ਬੱਚੇ ਨੂੰ ਤੇ ਇੱਥੋਂ ਤੱਕ ਪਹੁੰਚਿਆ। ਸੋ ਮੈਂ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਔਰ ਸ਼ੁਕਰਗੁਜ਼ਾਰ ਆ ਸਾਰੇ ਜਿਹੜੇ ਇੱਥੇ ਅੱਜ ਆਏ ਆ ਤੇ ਔਰ ਕਾਫੀ ਚਿਰ ਵੇਟ ਵੀ ਕੀਤੀ ਆ, ਉਹਦੇ ਵਾਸਤੇ ਮੈਂ ਗੁਸਤਾਖੀ ਚਾਹੁੰਦਾ, ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਫਤਿਹ ਬੋਲਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਟਾਰਟਿੰਗ ਤੋਂ ਸਾਨੂੰ 18 ਸਾਲ ਸਾਡੀ ਦੋਸਤੀ ਨੂੰ ਹੋ ਗਏ। ਸ਼ੁਰੂ ਤੋਂ ਹੀ ਇਹ ਮੇਰਾ ਲਵਪ੍ਰੀਤ ਸਿੰਘ ਬਹੁਤ ਮਿਹਨਤੀ ਸੀਗਾ ਤੇ ਸਾਨੂੰ ਲੱਗਦਾ ਵੀ ਸੀ ਕਿ ਕੁਛ ਨਾ ਕੁਛ ਅਚੀਵ ਕਰੂਗਾ ਆਪਣੀ ਲਾਈਫ 'ਚ। ਤੇ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਦੋਸਤ PCS select ਹੋਇਆ।
ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਤੇ ਮਾਂ ਵਾਕ ਨੂੰ ਇਹਨੇ ਸੰਪੂਰਨ ਕੀਤਾ ਔਰ ਖੁਸ਼ੀ ਜਿਹੜੀ ਆ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਉਹਦਾ ਕਾਰਨ ਇਹ ਆ ਕਿਉਂਕਿ ਜਿਸ ਦਿਨ ਇਹ ਪਹਿਲੋਂ ਭਰਤੀ ਹੋਇਆ ਸੀ ਨਾ, ਤੇ ਮੈਂ ਇਸ ਦਿਨ ਇੱਕੋ ਗੱਲ ਕਹੀ ਸੀ ਬੱਚੇ ਵੀ ਇਹ ਤੇਰਾ ਜਗ੍ਹਾ ਨਹੀਂ, ਤੇਰੀ ਜਗ੍ਹਾ ਬਹੁਤ ਉੱਪਰ ਆ। ਔਰ ਇਸ ਬੱਚੇ ਨੇ ਉਸ ਗੱਲ ਦਾ ਮਾਣ ਰੱਖਿਆ ਔਰ ਅੱਜ ਜਿਸ ਜਗ੍ਹਾ ਤੇ ਇੱਕ PCS ਲਈ ਸਿਲੈਕਟ ਹੋ ਕੇ ਗਿਆ, ਔਰ ਮੈਂ ਉਮੀਦ ਕਰਦਾ ਕਿ ਇਹ FCR retire ਹੋਏਗਾ। ਇਹ ਮੇਰੀ ਸ਼ੁਭਕਾਮਨਾ। ਔਰ ਇਹ ਖੁਸ਼ੀ ਜਿਹੜੀ ਆ ਨਾ, ਇਹ ਦਿਲ ਤੋਂ ਹੁੰਦੀ ਆ ਹਮੇਸ਼ਾ ਹੀ। ਤੇ ਮੈਂ ਤੇ ਇਹੋ ਕਹੂੰਗਾ ਕਿ ਪ੍ਰਮਾਤਮਾ ਸਭ ਨੂੰ ਇਹੋ ਜਿਹੇ ਬੱਚੇ ਦੇਵੇ ਜੋ ਆਗਿਆਕਾਰ, ਮਿਹਨਤੀ ਤੇ ਆਪਣੇ ਸਮਾਜ ਦੇ ਵਿੱਚ ਇੱਕ ਨਾਮਨਾ ਵੀ ਖੱਟਣ। ਤੇ ਨਾਲ ਦੀ ਨਾਲ ਇੱਕ ਚੀਜ਼ ਬੇਨਤੀ ਵੀ ਕਰਦਾ ਜਾਊਂਗਾ ਕਿ ਕਾਨੂੰਨ ਨੂੰ ਮੁੱਖ ਰੱਖ ਕੇ ਜ਼ਿੰਦਗੀ 'ਚ ਕੰਮ ਕਰਨਾ, ਕਿਸੇ ਦੇ ਦਬਾਅ ਹੇਠ ਕੰਮ ਨਹੀਂ ਕਰਨਾ।
ਕਹਿਣ ਦਾ ਮਤਲਬ
ਔਰ ਕਿਉਂ ਨਹੀਂ? ਅੱਜ ਜੇਕਰ ਸਰਕਾਰਾਂ, ਜੋ ਕੁਝ ਹੋ ਰਿਹਾ, ਕੀ ਹੋ ਰਿਹਾ, ਤੁਸੀਂ ਆਪ ਹੀ ਜਾਣਦੇ। ਸਰਕਾਰਾਂ ਹੀ ਸਾਰੀਆਂ ਵੇਖੀਆਂ, ਕਾਂਗਰਸ ਵੀ ਵੇਖੀ, ਅਕਾਲੀ ਵੀ ਵੇਖੇ, ਈਵਨ ਮਤਲਬ ਕਿ ਬੰਗਾਲ ਦੇ ਵਿੱਚ ਕਮਿਊਨਿਸਟ ਵੀ ਦੇਖੇ। ਅੱਜ ਕੀ ਹੋ ਰਿਹਾ? ਅੱਜ ਆਪਾਂ ਸਭ ਤੋਂ ਵਰਸਟ ਪੋਜੀਸ਼ਨ ਦੇ ਵਿੱਚ ਆ ਇਸ ਵੇਲੇ। ਔਰ ਜਿਹੜੀ ਇਹ ਪੋਜੀਸ਼ਨ ਆ, ਇਹਦੇ ਵਿੱਚ ਅਫਸਰਾਂ ਨੂੰ ਕਿੰਨਾ ਔਖਾ ਕੰਮ ਕਰਨਾ ਵਾ, ਉਹ ਵੀ ਬਹੁਤ ਮਹੱਤਵਪੂਰਨ ਹੈ। ਔਰ ਜਿਹੜਾ ਇਮਾਨਦਾਰ ਅਫਸਰ ਆ, ਉਹਨੂੰ ਗੁੱਠੇ ਲਾ ਕੇ ਵੀ ਰੱਖਿਆ ਜਾਂਦਾ ਵਾ। ਪਰ ਮੈਂ ਇੱਕ ਚੀਜ਼ ਕਹੂੰਗਾ, ਗੁੱਠੇ ਲਾ ਕੇ ਤੇ ਰਹਿ ਲਓ, ਪਰ ਗਲਤ ਕੰਮ ਨਾ ਕਰੋ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ
ਬਿਲਕੁਲ ਲੈ ਕੇ ਜਾਏਗੀ। ਔਰ ਮੈਂ ਉਮੀਦ ਕਰਦਾ, ਔਰ ਮੈਂ ਐਵੇਂ FCR ਲਫ਼ਜ਼ ਨਹੀਂ ਯੂਜ਼ ਕੀਤਾ। FCR ਬਣਨ ਲਈ 12 ਸਾਲ ਬਾਅਦ ਇਹੋ ਬੱਚਾ ਸਾਡਾ ਜਿਹੜਾ ਵਾ ਜੁਆਇੰਟ ਸੈਕਟਰੀ ਹੋਏਗਾ। 18 ਸਾਲ ਬਾਅਦ ਇਹੋ ਬੱਚਾ FCR ਹੋਏਗਾ।
ਕਹਿਣ ਦਾ ਮਤਲਬ ਕਿ ਕਿਤੇ ਨਾ ਕਿਤੇ ਡਿਸੀਜਨ ਮੇਕਰ ਬਣਨਗੇ ਬੱਚੇ ਅੱਜ।
ਬਿਲਕੁਲ ਬਣਨਗੇ, ਕਿਉਂ ਨਹੀਂ ਬਣਨਗੇ? ਔਰ ਅਸੀਂ ਉਮੀਦ ਕਰਦੇ ਹਾਂ, ਔਰ ਇਸੇ ਉਮੀਦ ਨੂੰ ਲੈ ਕੇ ਅੱਜ ਤੁਸੀਂ ਸਾਰੇ ਜਿਹੜੇ ਵੈਲ ਵਿਸ਼ਰ ਆਏ ਆ, ਇਸੇ ਲਈ ਆਏ ਆ ਨਾ।
ਔਰ ਇਹਦੇ ਵਿੱਚ ਤੁਸੀਂ ਪੋਲੀਟੀਸ਼ੀਅਨ ਵੀ ਹੋਵੋਗੇ, ਬਾਕੀ ਬਿਊਰੋਕ੍ਰੇਸੀ ਜਾਂ ਬਾਕੀ ਟੈਕਨੋਕ੍ਰੈਟ ਸਾਰੇ ਹੀ ਹੋਵੋਗੇ। ਔਰ ਮੈਂ ਉਮੀਦ ਕਰਦਾ ਕਿ ਇਹ ਬੱਚਾ ਸਾਡਾ ਜਿਹੜਾ ਵਾ, ਇਹ ਇਹਨਾਂ ਗੱਲਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਮਾਜ ਦੇ ਵਿੱਚ ਜੋ ਅੱਜ ਆਪਾਂ ਸਾਰੇ ਇਕੱਠੇ ਆ, ਸਾਡਾ ਸਿਰ ਉੱਚਾ ਕਰੇਗਾ। ਔਰ ਇਹਦਾ ਇਕੱਲੇ ਦਾ ਸਿਰ ਨਹੀਂ ਉੱਚਾ ਹੋਏਗਾ, ਆਪਾਂ ਸਾਰੇ ਜਿਹੜੇ ਅੱਜ ਮਿਲਣ ਵਾਲੇ ਆ, ਵਧਾਈ ਦੇਣ ਵਾਲੇ ਆ ਔਰ ਉਹਨੂੰ welcome ਕਰਨ ਲਈ ਆਏ ਆ, ਇਹਨਾਂ ਸਾਰਿਆਂ ਦਾ ਸਿਰ ਉੱਚਾ ਹੋਏਗਾ। ਜੀਵਨ ਦੇ ਵਿੱਚ ਇਮਾਨਦਾਰੀ ਨਾਲ ਚੱਲਣਾ, ਸਮਾਜ ਦੇ ਵਿੱਚ ਵਿਚਰਨਾ ਔਰ ਹਰ ਦੁਖੀ ਦੀ, ਜ਼ਰੂਰਤਮੰਦ ਦੀ ਮਦਦ ਕਰਨਾ, ਇਹ ਸਭ ਤੋਂ ਮਹੱਤਵਪੂਰਨ ਹੈ। ਔਰ ਅੱਜ ਜੇਕਰ ਉਹ ਸਾਰੇ ਜ਼ਿੰਦਗੀ ਦਾ ਉਹਦਾ ਕੀਤਾ ਹੋਇਆ ਫਲ ਜਿਹੜਾ ਅੱਜ ਪ੍ਰਾਪਤ ਹੋਇਆ।